ਸਤਿ ਸ੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮਸ਼ੀਨ 'ਚ ਆਈ ਕੰਪਲੇਂਟ ਬਾਰੇ ਤੁਹਾਡੇ ਨਾਲ ਵੀਡੀਓ ਸਾਂਝੀ ਕਰਨ ਲੱਗ ਰਹੇ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਵੀਡੀਓ ਚੰਗੀ ਲੱਗਦੀ ਆ। ਇਹ 'ਚ ਆਪਣਾ ਮਸ਼ੀਨ 'ਚ ਚਲਦੀ ਚਲਦੀ 'ਚ ਧਾਗਾ ਫਸ ਜੂਗਾ ਅਤੇ ਉਹ ਧਾਗਾ ਆਪਾਂ ਨੇ ਕਿਵੇਂ ਉਹਦਾ ਮਸਲਾ ਹੱਲ ਕਰਨਾ, ਕਿਵੇਂ ਮਸ਼ੀਨ ਆਪਾਂ ਨੇ ਪਿੱਛੇ ਲੈ ਕੇ ਜਾਣੀ ਆ, ਠੀਕ ਹੈ ਜੀ, ਕਿਵੇਂ ਆਪਾਂ ਨੇ ਇਹਦਾ ਸੀਟਲ ਸਾਫ਼ ਕਰਨਾ। ਸੀਟਲ ਸਾਫ਼ ਕਰਨ ਵਾਸਤੇ ਤਕਰੀਬਨ ਨਾ ਆਪਣੇ ਕੋਲ ਇੱਕ ਦਸ ਵੀਹ ਰੁਪਏ ਦਾ ਬੁਰਸ਼ ਮਿਲ ਜਾਂਦਾ ਰੰਗ ਕਰਨ ਵਾਲਾ, ਉਹ ਜ਼ਰੂਰ ਹੋਣਾ ਚਾਹੀਦਾ ਜੀ ਆਪਣੇ ਪਾਸ, ਕਿਉਂ ਇਸ ਮਸ਼ੀਨ ਨੂੰ ਜ਼ਿਆਦਾ ਤੇਲ ਨਹੀਂ ਆਉਂਦਾ ਹੈਗਾ, ਇਸ ਲਈ ਆਪਾਂ ਨੂੰ ਬੁਰਸ਼ ਜ਼ਿਆਦਾ ਜ਼ਰੂਰੀ ਹੈ। ਤਕਰੀਬਨ ਬੁਰਸ਼ ਦੀ ਉਹਦੀ ਸਾਰੀ ਮਸ਼ੀਨਾਂ ਨੂੰ ਲੋੜ ਪੈਂਦੀ ਆ, ਪਰ ਇਸ ਮਸ਼ੀਨ ਕਰਕੇ ਖਾਸ ਕਰਕੇ ਇਹਨੂੰ ਪੂਰੀ ਲੋੜ ਪੈਂਦੀ ਆ ਬੁਰਸ਼ ਦੀ। ਠੀਕ ਹੈ ਜੀ, ਤੁਹਾਨੂੰ ਦਿਖਾਉਂਦੇ ਹਾਂ ਆਪਾਂ ਹੁਣ। ਆਹ ਦੇਖੋ, ਚੱਲ ਰਹੀ ਹੈ ਮਸ਼ੀਨ, ਕੋਈ ਕਿਸੇ ਤਰ੍ਹਾਂ ਦੀ ਛੇੜਖਾਨੀ ਨਹੀਂ, ਆਪਣੇ ਆਪ ਹੀ। ਕਈ ਵਾਰੀ ਨਾ ਇਹ ਜ਼ਿਆਦਾ ਸਪੀਡ ਨਾਲ ਚੱਲ ਰਹੀ ਹੈ, ਧਾਗਾ ਖਿੱਚ ਰਹੀ ਹੈ ਜੀ ਪੂਰਾ। ਰੀਲ ਤੋਂ ਨਾ ਦੋ ਵਾਰੀ ਬਟਾ ਵੱਧ ਉਤਰ ਜਾਂਦਾ ਜਾਂ ਥੱਲੇ ਤੋਂ ਫਿਰਕੀ ਤੋਂ ਧਾਗਾ ਉਲਝਿਆ ਵਾ ਹੁੰਦਾ, ਫਿਰਕੀ ਭਰਦੇ ਹੋਏ ਧਾਗਾ ਉਲਝ ਜਾਂਦਾ, ਠੀਕ ਹੈ ਜੀ, ਉਹ ਇਕੱਠਾ ਹੋ ਜਾਂਦਾ, ਉਹ ਇਕੱਠਾ ਹੋ ਕੇ ਇਹ 'ਚ ਕੰਪਲੇਂਟ ਆ ਜਾਂਦੀ ਹੈ ਆਪਣੀ। ਠੀਕ ਹੈ ਜੀ, ਅਤੇ ਆਹ ਦੇਖਦੇ ਹਾਂ ਹੁਣ ਕਿਵੇਂ ਕੰਪਲੇਂਟ ਆਊਗੀ। ਆਪਾਂ ਰੀਲ ਬਦਲ ਲਈਏ। ਸਾਰਿਆਂ ਨੂੰ ਬੇਨਤੀ ਹੈ ਜੀ, ਲਾਈਕ ਅਤੇ ਸ਼ੇਅਰ ਜ਼ਰੂਰ ਕਰਕੇ ਜਾਇਆ ਕਰੋ। ਇਹ ਇੱਕ ਲਾਈਕ ਸ਼ੇਅਰ ਨਾਲ ਕੋਈ ਐ ਨਹੀਂ ਜੀ ਵੀ ਪੈਸੇ ਮਿਲ ਜਾਣੇ ਆਪਾਂ ਨੂੰ, ਇਹ ਇੱਕ ਸਿਰਫ ਤੁਹਾਡੀ ਹੱਲਾਸ਼ੇਰੀ, ਇੱਕ ਤੁਹਾਡੀ ਸ਼ਾਬਾਸ਼ੀ, ਤੁਹਾਡਾ ਪਿਆਰ। ਇਹ 'ਚ ਸਾਡਾ ਕੁਛ ਨਹੀਂ ਹੈਗਾ ਜੀ, ਇਹ ਸਾਰਾ ਕੁਛ ਤਕਰੀਬਨ ਤੁਹਾਡਾ ਹੀ ਆ। ਤੁਹਾਡੇ ਪਿਆਰ ਨਾਲ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ ਸਾਡੀ, ਅਸੀਂ ਪਾ ਰਹੇ ਹਾਂ ਜੀ।
ਤੁਹਾਡੇ ਪਿਆਰ ਸਦਕਾ ਸਦਕਾ ਹੀ ਹੈ ਜੀ। ਇਹਦੇ ਬਾਰੇ, ਮਸ਼ੀਨ ਬਾਰੇ ਕੋਈ ਜਾਣਕਾਰੀ ਲੈਣੀ ਹੋਵੇ, ਕਮੈਂਟ ਕਰ ਦਿਓ ਜੀ। ਠੀਕ ਹੈ, ਜਿੰਨਾ ਆਪਣੇ ਕੋਲੋਂ ਹੋ ਸਕਿਆ ਉਨਾ ਤੁਹਾਨੂੰ ਇਹਦੇ ਬਾਰੇ ਸੁਝਾਅ ਦੇਵਾਂਗੇ ਜੀ। ਠੀਕ ਹੈ ਜੀ। ਕੋਈ ਹੋਰ ਮੇਰੇ ਬਾਰੇ ਕੋਈ ਗੱਲ ਗਲਤ ਨਿਕਲ ਗਈ ਹੋਵੇ, ਮੈਂ ਮਾਫੀ ਚਾਹੁੰਦਾ ਉਹਦੀ। ਠੀਕ ਹੈ ਜੀ। ਇਹ ਆਪਣਾ ਐਡਰੈਸ ਹੈਗਾ ਭੇਵਾ ਦੇਵੀਗੜ੍ਹ। ਇਹ ਆਪਣਾ ਦੇਵੀਗੜ੍ਹ ਪਟਿਆਲਾ ਭੇਵਾ ਹਾਈਵੇ ਰੋਡ 'ਤੇ ਉੱਤੇ ਹੈ ਜੀ। ਇੰਨਾ ਹੀ ਆਪਾਂ ਨੂੰ ਪਟਿਆਲਾ ਪੈ ਜਾਂਦਾ ਅਤੇ ਇੰਨਾ ਹੀ ਆਪਾਂ ਨੂੰ ਭੇਵਾ ਪੈ ਜਾਂਦਾ। ਵਿਚਕਾਰ ਆਪਣਾ ਅੱਡਾ ਪੈਂਦਾ ਦੇਵੀਗੜ੍ਹ। ਦੇਵੀਗੜ੍ਹ ਬੱਸ ਸਟੈਂਡ ਤੋਂ ਇੱਕ ਕਿਲੋਮੀਟਰ 'ਤੇ ਆਪਣੀ ਦੁਕਾਨ ਆ ਜੀ। ਵੈਸੇ ਕਹਿ ਦਿੰਦੇ ਹਾਂ ਵੀ ਇੰਨੀ ਵਧੀਆ ਨਹੀਂ ਹੈਗੀ ਮਸ਼ੀਨ, ਮਸ਼ੀਨ ਬਹੁਤ ਵਧੀਆ ਹੈ ਜੀ, ਬਹੁਤ ਸੋਹਣਾ ਕੰਮ ਨਿਬੇੜਦੀ ਆ। ਇਹ ਆਪਣਾ ਐਡਰੈਸ ਵੀ ਆ ਗਿਆ ਜੀ। ਠੀਕ ਹੈ, jk boutique. ਇਹ ਆਪਣਾ ਭਗਵਾਨ ਰਾਮਚੰਦਰ ਦੇ ਨਾਨਕੇ ਹੋਏ ਆ ਜੀ, ਆਪਣੇ ਨੇੜੇ ਘੜਾਮ ਪਿੰਡ 'ਚ, ਰੋਡ ਦੇ ਉੱਤੇ ਹੀ ਆਪਣੀ ਦੁਕਾਨ ਆ ਜੀ। ਕਿਉਂਕਿ ਜੋ ਚੀਜ਼ ਚੱਲੂਗੀ ਨਾ, ਉਹ 'ਚ ਕੋਈ ਨਾ ਕੋਈ ਮਾੜੀ ਮੋਟੀ ਕੰਪਲੇਂਟ ਜ਼ਰੂਰ ਆਉਣੀ ਹੈ ਜੀ। ਐਂ ਤਾਂ ਹੈ ਨਹੀਂ, ਚਾਹੇ ਉਹ ਨਵੀਂ ਆ ਚਾਹੇ ਪੁਰਾਣੀ ਆ।
ਆਹ ਦੇਖੋ ਜੀ, ਕੱਪੜਾ ਫਸ ਗਿਆ ਆਪਣਾ ਸੀਟਲ ਦੇ ਵਿੱਚ। ਇਹ ਕੱਪੜਾ ਵੱਢਿਆ ਵੱਢਣਾ ਪਿਆ ਆਪਾਂ ਨੂੰ, ਤਾਂ ਕਰਕੇ ਇਹ ਸੀਟਲ ਆਪਾਂ ਨੂੰ ਖੋਲ੍ਹਣਾ ਪੈ ਗਿਆ ਸਾਰਾ ਹੀ। ਬੁਰਸ਼ ਇਸ ਕਰਕੇ ਕਹਿ ਰਿਹਾ ਜੀ ਮੈਂ, ਦਸ ਵੀਹ ਰੁਪਏ ਦਾ ਬੁਰਸ਼ ਆਉਂਦਾ, ਕੋਈ ਜ਼ਿਆਦਾ ਨਹੀਂ। ਇਹ ਸਾਰੀ ਡਸਟ ਸਾਫ਼ ਹੋ ਜਾਂਦੀ ਆ, ਐਨ ਪੂਰਾ ਕਲੀਨ ਹੋ ਜਾਂਦਾ ਹਰ ਤਰ੍ਹਾਂ ਤੋਂ, ਹਰ ਬਰੀਕ 'ਚ ਬਰੀਕ ਤੋਂ ਬਰੀਕ ਜਗ੍ਹਾ 'ਚ ਬੁਰਸ਼ ਚਲਿਆ ਜਾਂਦਾ ਆਪਣਾ। ਠੀਕ ਹੈ ਜੀ। ਜਿਵੇਂ ਤਕਰੀਬਨ ਆਪਾਂ ਖੋਲ੍ਹਦੇ ਹੋਏ ਖੋਲ੍ਹਦੇ ਹਾਂ, ਉਵੇਂ ਹੀ ਫਿੱਟ ਕਰਨਾ ਬਸ। ਇੱਕ ਖੋਲ੍ਹਦੇ ਟਾਈਮ ਆਪਾਂ ਵੀਡੀਓ ਬਣਾ ਲਓ, ਉਹ ਤੋਂ ਬਾਅਦ ਆਪਾਂ ਨੇ ਉਵੇਂ ਹੀ ਫਿੱਟ ਕਰਨਾ। ਕੋਈ ਜ਼ਿਆਦਾ ਕਿਸੇ ਪਾਸੇ ਦੀ ਕੋਈ ਸਰਚ ਨਹੀਂ ਮਾਰਨ ਦੀ ਲੋੜ ਹੈਗੀ। ਇੱਕ ਛੋਟੀ ਜਿਹੀ ਵੀਡੀਓ ਬਣਾ ਲਓ, ਜਿਵੇਂ ਆਪਾਂ ਖੋਲ੍ਹਦੇ ਹਾਂ ਇਹਨੂੰ ਉਵੇਂ ਹੀ ਫਿੱਟ ਕਰ ਲਓ। ਇੱਕ ਬੁਰਸ਼ ਲਾਜ਼ਮੀ ਹੋਣਾ ਚਾਹੀਦਾ ਆਪਣੇ ਕੋਲ, ਜਿਹੜਾ ਐਨ ਪੂਰੀ ਚੰਗੀ ਤਰ੍ਹਾਂ ਸਫਾਈ ਹੋ ਜੇ। ਠੀਕ ਹੈ ਜੀ। ਅਤੇ ਇਹ 'ਚ ਜਿਹੜੀ ਟੁੱਕ ਪਈ ਆ, ਆਪਾਂ ਉਹਦੀ ਵੀ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਆਪਾਂ ਉਹਨੂੰ ਸਹੀ ਕਰਨਾ। ਆਹ ਆਪਣੀ ਫਿਰਕੀ ਪੈ ਗਈ ਜੀ। ਆਪਾਂ ਨੇ ਥੋੜ੍ਹਾ ਜਿਹਾ ਕੱਪੜਾ ਲੈ ਲੈਣਾ ਇਹਦੇ ਕਿਸੇ ਵੀ ਸੂਟ ਦੇ ਖੁੰਝੇ 'ਚੋਂ, ਕਿਸੇ ਪਾਸਿਓਂ ਥੋੜ੍ਹਾ ਜਿਹਾ ਕੱਪੜਾ ਲੈ ਕੇ ਅਤੇ ਨਾਲ ਰਿਬਲ ਸਿਬਲ ਟੇਪ ਦੀ ਮਦਦ ਨਾਲ ਆਪਾਂ ਨੇ ਕੱਪੜਾ ਰੱਖ ਕੇ ਉੱਤੇ ਥੋੜ੍ਹੀ ਜਿਹੀ ਪ੍ਰੈਸ਼ ਪ੍ਰੈਸ ਲਾ ਕੇ ਇਹ ਆਪਣਾ ਜਿੰਨੇ ਕੱਪੜੇ 'ਚ ਟੁੱਕ ਆਈ ਆ, ਇਹ ਬੰਦ ਹੋ ਜਾਣਾ ਸਾਰਾ। ਠੀਕ ਹੈ ਜੀ। ਆਹ ਦੇਖੋ, ਆਹ ਕੱਪੜਾ ਲੈ ਲਿਆ ਆਪਣਾ। ਇਹ ਆਪਣੇ ਟੇਲਰ ਆ ਜੀ ਅਮਨਦੀਪ ਕੌਰ, ਬਹੁਤ ਹੀ ਸਿਆਣੀ ਅਤੇ ਸੁਲਝੀ ਹੋਈ ਆਪਣੇ ਕਾਰੀਗਰ ਆ। ਆਹ ਦੇਖੋ, ਬਹੁਤ ਹੀ ਤਰੀਕੇ ਨਾਲ ਮਸਲਾ ਹੱਲ ਕਰਤਾ। ਇਹਦਾ ਪਤਾ ਵੀ ਨਹੀਂ ਲੱਗਣਾ ਹੈਗਾ ਜੀ, ਐਵੇਂ ਵੀ ਪਤਾ ਨਹੀਂ ਲੱਗਣਾ ਹੈਗਾ ਵੀ ਇੱਥੇ ਟੁੱਕ ਆ ਗਈ। ਬਾਕੀ ਇੱਥੇ ਫੁੱਲ ਨਿਕਲ ਜਾਣਾ। ਇਹ ਨਾ ਤਕਰੀਬਨ ਮਸ਼ੀਨ ਜਦੋਂ ਐਵੇਂ ਜ ਚੱਲ ਜੇ ਜੀ, ਟੁੱਕ ਆ ਜੇ, ਇਹ ਮਸ਼ੀਨ ਨਾ ਕਈ ਟਾਂਕੇ ਅੱਗੇ ਭਰ ਜਾਂਦੀ ਆ।
ਆਪਾਂ ਨੂੰ ਮਸ਼ੀਨ ਬੈਕ ਕਰਨੀ ਪੈਂਦੀ ਆ। ਇਹ 'ਚ ਜਿਹੜੇ ਪਲੱਸ ਮਾਈਨਸ ਦੇ ਨਿਸ਼ਾਨ ਦੇ ਵੇ ਹੁੰਦੇ ਆ ਮਸ਼ੀਨ 'ਚ, ਉਹ ਮਾਈਨਸ ਵਾਲੇ ਨਿਸ਼ਾਨਾਂ 'ਤੇ ਦੋ ਮਿੰਟ, ਦੋ ਕੁ ਸਕਿੰਟ ਉਂਗਲੀ ਰੱਖ ਕੇ ਰੱਖਣੀ ਆ, ਮਸ਼ੀਨ ਆਪਣੀ ਆਟੋਮੈਟਿਕ ਵਾਪਸ ਵਗ ਜੂਗੀ। ਫਿਰ ਉਹ ਆਪਣਾ ਸਹੀ ਉੱਥੋਂ ਹੀ ਚੱਲਣੀ ਆ ਜਿੱਥੋਂ ਆਪਾਂ ਉਹਨੂੰ ਚਲਾਵਾਂਗੇ। ਆਹ ਦੇਖੋ, ਜਿੱਥੇ ਆ ਇੱਧਰ ਸੱਜੇ ਹੱਥ ਦੀ ਉਂਗਲ ਵੱਲ ਮਸ਼ੀਨ ਆਪਾਂ ਨੇ ਬੈਕ ਕਰ ਲਈ ਉੱਥੋਂ। ਆਹ ਦੇਖੋ, ਵਾਪਸ ਜਾ ਰਹੀ ਹੈ, ਰਿਵਰਸ ਹੋ ਰਹੀ ਹੈ ਮਸ਼ੀਨ ਆਪਣੀ। ਆਹ ਦੇਖੋ, ਠੀਕ ਹੈ ਜੀ। ਇਹ ਆਹ ਦੇਖੋ, ਇਹ ਨਿਸ਼ਾਨਾਂ ਤੋਂ ਅੱਗੇ ਪਿੱਛੇ ਹੋਣੀ ਹੈ ਮਸ਼ੀਨ ਆਪਣੀ। ਆਪਾਂ ਨੇ ਪੈਰ ਗੇਰਤਾ, ਚਲਾਤੀ ਮਸ਼ੀਨ। ਆਹ ਦੇਖੋ, ਜਿੱਥੇ ਟੁੱਕ ਆਈ ਸੀਗੀ ਆਪਣੇ ਤੋਂ, ਉੱਥੇ ਹੀ ਫੁੱਲ ਨਿਕਲਣਾ, ਉੱਥੋਂ ਹੀ ਤਿਆਰ ਹੋਣਾ। ਅਤੇ ਆ ਜਿਵੇਂ ਜਿੰਨੀ ਦੇਰ 'ਚ ਆ ਫੁੱਲ ਕੱਢਦਾ ਜੀ, ਤੁਸੀਂ ਲਾਈਕ ਜ਼ਰੂਰ ਕਰੋ ਅਤੇ ਵੀਡੀਓ ਨੂੰ ਸ਼ੇਅਰ ਵੀ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜੀ। ਜੇ ਵੀਡੀਓ ਵਧੀਆ ਲੱਗਦੀ ਹੈ ਜੀ ਤਾਂ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਠੀਕ ਹੈ ਜੀ, ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਵੀਡੀਓ ਦੇਖਣ ਲਈ। ਠੀਕ ਹੈ ਜੀ। ਉਹ ਦੇਖੋ, ਬਹੁਤ ਹੀ ਸੋਹਣਾ ਗਲੇ ਦਾ ਖੂਬਸੂਰਤ ਡਿਜ਼ਾਈਨ। ਠੀਕ ਹੈ ਜੀ। ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਤਿਆਰ ਹੋਇਆ।